ਅੱਛਾ ਠੀਕ ਹੈ, ਅੱਛਾ ਠੀਕ ਹੈ, ਪਲੀਜ਼ ਪਲੀਜ਼।
ਅੱਜ ਬੜਾ ਵੱਡਾ ਇੱਕ ਮਾਮਲਾ ਸਾਹਮਣੇ ਸੁਸਾਈਡ ਕਰਨ ਦਾ, ਤੁਹਾਡੇ ਸਾਥੀ ਰਹੇ ਨੇ ਕਾਉਂਸਲਰ ਪਹਿਲਾਂ, ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਬਹੁਤ ਦੁਖਦਾਈ ਘਟਨਾ ਅੱਜ ਵਾਪਰੀ ਆ। ਸਾਡਾ ਜਿਹੜਾ ਪਿਆਰਾ ਦੋਸਤ ਸਾਡੇ ਚੋਂ ਸਾਨੂੰ ਅਲਵਿਦਾ ਕਹਿ ਗਿਆ। ਮੈਂ ਉਸ ਪਰਿਵਾਰ ਨਾਲ ਸਾਂਝ ਆ, ਮੇਰੀ ਬਹੁਤ ਗੂੜ੍ਹੀ ਸਾਂਝ ਆ। ਉਹ ਪਰਿਵਾਰ ਦੇ ਵਿੱਚ ਆਇਆ ਔਰ ਸਾਨੂੰ ਉਹਦਾ ਘਾਟਾ ਹਮੇਸ਼ਾ ਖਲਕਾਏਗਾ। ਔਰ ਐਡੀ ਜਿੰਦਾ ਦਿਲੀ ਇਨਸਾਨ ਸੀ ਉਹ ਬੰਦਾ, ਜਿਸ ਨਾਲ ਵੀ ਖੜਿਆ ਉਹ ਵਫਾਦਾਰੀ ਨਾਲ ਖੜਿਆ। ਉਸ ਦੀ ਅਸੀਂ ਤਾਰੀਫ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ, ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਉਸ ਵਰਗਾ ਇਨਸਾਨ ਸਾਨੂੰ ਦੁਬਾਰਾ ਨਹੀਂ ਮਿਲ ਸਕਦਾ।
ਕੋਹਲੀ ਸਾਹਿਬ, ਪਤਾ ਲੱਗਿਆ ਕੁਝ ਕਾਰਨ ਕੀ ਸੀਗਾ ਜੀ?
ਕੀ ਕਾਰਨ ਸੀ ਜੀ ਵੀ ਇਹ ਜਿਹਾ ਕਦਮ ਚੱਕਣਾ ਪਿਆ?
ਨਹੀਂ ਜੀ, ਅਸੀਂ ਆਏ ਹਾਂ ਹਾਲੇ ਪਰਿਵਾਰ ਕੋਲ, ਕੋਈ ਇਸ ਗੱਲ ਦਾ ਤੇ ਨਹੀਂ ਹਾਲੇ ਪਤਾ ਕਰਦੇ ਹਾਂ, ਅਸੀਂ ਜਾ ਰਹੇ ਹਾਂ ਹਾਲੇ ਪਰਿਵਾਰ ਕੋਲ।
ਸਾਨੂੰ ਜੀ ਹੁਣੇ ਇਨਫੋਰਮੇਸ਼ਨ ਆਈ ਸੀ ਵੀ ਇੰਦਰਮੀਤ ਸਿੰਘ ਜਿਹੜੇ ਕਿ ਬੱਬੀ ਮਾਨ ਹੈਗੇ ਨੇ, ਇਹਨਾਂ ਦੀ ਡੈੱਡ ਬੋਡੀ ਇਹਨਾਂ ਦੀ ਸ਼ਾਪ ਦੇ ਵਿੱਚ ਮਿਲੀ ਆ, ਜਿਹੜਾ ਕਿ ਹਲੇ ਤੱਕ ਪ੍ਰਾਈਮਾ ਫੇਸੀ ਤਾਂ ਸੁਸਾਈਡ ਕੇਸ ਲੱਗ ਰਿਹਾ ਜੀ। ਬਾਕੀ ਤਫਤੀਸ਼ ਚੱਲ ਰਹੀ ਹੈ ਤੇ ਪਰਿਵਾਰ ਦੇ ਬਿਆਨ ਦੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਸਰ, ਪਤਾ ਲੱਗਿਆ ਕੋਈ ਸੁਸਾਈਡ ਨੋਟ ਵਗੈਰਾ ਅੰਦਰ ਮਿਲਿਆ ਜੀ?
ਨਹੀਂ, ਹਾਲੇ ਇਹੋ ਜਿਹਾ ਕੁਛ ਨਹੀਂ ਹੈ।
ਪਰਿਵਾਰ ਦੇ ਮੁਤਾਬਕ ਕੋਈ ਗੱਲਬਾਤ ਹੋਈ ਹੋਵੇ ਜੀ?
ਹਾਲੇ ਕੋਈ ਗੱਲਬਾਤ ਨਹੀਂ ਹੈ ਜੀ, ਪੁੱਛਤਾਛ ਚੱਲ ਰਹੀ ਹੈ। ਫਿਲਹਾਲ ਫੋਰੈਂਸਿਕ ਟੀਮ ਬੁਲਾਈ ਜਾ ਰਹੀ ਹੈ ਤੇ ਬੋਡੀ ਨੂੰ ਮੋਰਚਰੀ ਸ਼ਿਫਟ ਕਰਨ ਲੱਗੇ। ਆਫਟਰ ਪੋਸਟਮਾਰਟਮ ਤੇ ਬਿਆਨ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ।
ਅੱਜ ਬੜਾ ਵੱਡਾ ਇੱਕ ਮਾਮਲਾ ਸਾਹਮਣੇ ਸੁਸਾਈਡ ਕਰਨ ਦਾ, ਤੁਹਾਡੇ ਸਾਥੀ ਰਹੇ ਨੇ ਕਾਉਂਸਲਰ ਪਹਿਲਾਂ, ਕਿਵੇਂ ਵੇਖਦੇ ਹੋ ਉਸ ਚੀਜ਼ ਨੂੰ?
ਬਹੁਤ ਦੁਖਦਾਈ ਘਟਨਾ ਅੱਜ ਵਾਪਰੀ ਆ। ਸਾਡਾ ਜਿਹੜਾ ਪਿਆਰਾ ਦੋਸਤ ਸਾਡੇ ਚੋਂ ਸਾਨੂੰ ਅਲਵਿਦਾ ਕਹਿ ਗਿਆ। ਮੈਂ ਉਸ ਪਰਿਵਾਰ ਨਾਲ ਸਾਂਝ ਆ, ਮੇਰੀ ਬਹੁਤ ਗੂੜ੍ਹੀ ਸਾਂਝ ਆ। ਉਹ ਪਰਿਵਾਰ ਦੇ ਵਿੱਚ ਆਇਆ ਔਰ ਸਾਨੂੰ ਉਹਦਾ ਘਾਟਾ ਹਮੇਸ਼ਾ ਖਲਕਾਏਗਾ। ਔਰ ਐਡੀ ਜਿੰਦਾ ਦਿਲੀ ਇਨਸਾਨ ਸੀ ਉਹ ਬੰਦਾ, ਜਿਸ ਨਾਲ ਵੀ ਖੜਿਆ ਉਹ ਵਫਾਦਾਰੀ ਨਾਲ ਖੜਿਆ। ਉਸ ਦੀ ਅਸੀਂ ਤਾਰੀਫ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਹੀ ਦੁਆ ਕਰਦੇ ਹਾਂ, ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਉਸ ਵਰਗਾ ਇਨਸਾਨ ਸਾਨੂੰ ਦੁਬਾਰਾ ਨਹੀਂ ਮਿਲ ਸਕਦਾ।
ਕੋਹਲੀ ਸਾਹਿਬ, ਪਤਾ ਲੱਗਿਆ ਕੁਝ ਕਾਰਨ ਕੀ ਸੀਗਾ ਜੀ?
ਕੀ ਕਾਰਨ ਸੀ ਜੀ ਵੀ ਇਹ ਜਿਹਾ ਕਦਮ ਚੱਕਣਾ ਪਿਆ?
ਨਹੀਂ ਜੀ, ਅਸੀਂ ਆਏ ਹਾਂ ਹਾਲੇ ਪਰਿਵਾਰ ਕੋਲ, ਕੋਈ ਇਸ ਗੱਲ ਦਾ ਤੇ ਨਹੀਂ ਹਾਲੇ ਪਤਾ ਕਰਦੇ ਹਾਂ, ਅਸੀਂ ਜਾ ਰਹੇ ਹਾਂ ਹਾਲੇ ਪਰਿਵਾਰ ਕੋਲ।
ਸਾਨੂੰ ਜੀ ਹੁਣੇ ਇਨਫੋਰਮੇਸ਼ਨ ਆਈ ਸੀ ਵੀ ਇੰਦਰਮੀਤ ਸਿੰਘ ਜਿਹੜੇ ਕਿ ਬੱਬੀ ਮਾਨ ਹੈਗੇ ਨੇ, ਇਹਨਾਂ ਦੀ ਡੈੱਡ ਬੋਡੀ ਇਹਨਾਂ ਦੀ ਸ਼ਾਪ ਦੇ ਵਿੱਚ ਮਿਲੀ ਆ, ਜਿਹੜਾ ਕਿ ਹਲੇ ਤੱਕ ਪ੍ਰਾਈਮਾ ਫੇਸੀ ਤਾਂ ਸੁਸਾਈਡ ਕੇਸ ਲੱਗ ਰਿਹਾ ਜੀ। ਬਾਕੀ ਤਫਤੀਸ਼ ਚੱਲ ਰਹੀ ਹੈ ਤੇ ਪਰਿਵਾਰ ਦੇ ਬਿਆਨ ਦੇ ਅਨੁਸਾਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ।
ਸਰ, ਪਤਾ ਲੱਗਿਆ ਕੋਈ ਸੁਸਾਈਡ ਨੋਟ ਵਗੈਰਾ ਅੰਦਰ ਮਿਲਿਆ ਜੀ?
ਨਹੀਂ, ਹਾਲੇ ਇਹੋ ਜਿਹਾ ਕੁਛ ਨਹੀਂ ਹੈ।
ਪਰਿਵਾਰ ਦੇ ਮੁਤਾਬਕ ਕੋਈ ਗੱਲਬਾਤ ਹੋਈ ਹੋਵੇ ਜੀ?
ਹਾਲੇ ਕੋਈ ਗੱਲਬਾਤ ਨਹੀਂ ਹੈ ਜੀ, ਪੁੱਛਤਾਛ ਚੱਲ ਰਹੀ ਹੈ। ਫਿਲਹਾਲ ਫੋਰੈਂਸਿਕ ਟੀਮ ਬੁਲਾਈ ਜਾ ਰਹੀ ਹੈ ਤੇ ਬੋਡੀ ਨੂੰ ਮੋਰਚਰੀ ਸ਼ਿਫਟ ਕਰਨ ਲੱਗੇ। ਆਫਟਰ ਪੋਸਟਮਾਰਟਮ ਤੇ ਬਿਆਨ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ।